ਜਦੋਂ ਮੈਂ ਪਹਿਲੇ 14 ਦਿਨ ਹੀ ਕਾੜਾ ਪੀਤਾ ਨਾ ਜੀ, ਮੈਨੂੰ ਉਹਦੇ ਨਾਲ ਫਰਕ ਪੈ ਗਿਆ। ਪਹਿਲਾਂ ਮੈਂ 2 ਖੇਤ ਨਹੀਂ ਸੀ ਚੱਲ ਸਕਦਾ, ਮੇਰੇ ਦਰਦ ਹੋਣ ਲੱਗ ਪੈਂਦੀ ਸੀ, ਸਾਹ ਚੜ੍ਹਦਾ ਹੁੰਦਾ ਸੀ। ਹੁਣ ਮੈਂ 3 ਕਿਲੋਮੀਟਰ ਜਿਹੜਾ ਆਰਾਮ ਨਾਲ ਸੈਰ ਕਰ ਲੈਂਦਾ, ਆਰਾਮ ਨਾਲ ਆ ਜਾਂਦਾ ਹੈਗਾ।
ਕੀ ਨਾਮ ਹੈ ਸਰ?
ਨਿਤਿਨ।
ਕੀ ਸਮੱਸਿਆ ਸਰ ਇਹਨਾਂ ਨੂੰ?
ਇਹਨਾਂ ਨੂੰ ਹਾਰਟ ਦਾ ਅਟੈਕ ਆਇਆ ਸੀਗਾ।
ਹਾਰਟ ਅਟੈਕ ਆਇਆ ਸੀ? ਉਦੋਂ ਡਾਕਟਰਾਂ ਨੇ ਕੀ ਕਿਹਾ ਸੀਗਾ?
ਉਦੋਂ ਫਿਰ ਉਹਨਾਂ ਨੂੰ ਜਵਾਬ ਹੀ ਦਿੱਤਾ ਹੋਇਆ। ਹਾਰਟ ਦਾ ਪੰਪਿੰਗ ਨਹੀਂ ਹੋ ਰਹੀ ਨਾ ਪ੍ਰੋਪਰ, ਅੱਧਾ।
ਹੋ ਨਹੀਂ ਰਹੀ।
ਹਾਂ, ਹਾਫ ਪੰਪਿੰਗ ਹੋ ਰਹੀ, ਹਾਫ ਨਹੀਂ ਹੋ ਰਹੀ।
13 ਚ ਆਪਰੇਸ਼ਨ ਕਰਾਇਆ ਸੀਗਾ, ਬਾਈਪਾਸ ਸਰਜਰੀ।
2013 ਚ?
ਹਾਂਜੀ।
ਹਾਂਜੀ।
ਉਦੋਂ ਤੋਂ ਦਵਾਈਆਂ ਖਾਣ ਡਿਆ। ਇੱਥੋਂ ਮੈਨੂੰ ਹੋ ਗਿਆ ਪੰਜ ਵਾਰ ਅੱਗੇ ਆਇਆ, ਅੱਜ ਛੇਵੀਂ ਵਾਰ ਆਇਆ। ਹੁਣ ਮੈਂ ਆਪਣੇ ਆਪ ਨੂੰ ਮਹਿਸੂਸ ਕਰਦਾ ਠੀਕ ਆ।
ਆ ਦੇਖੋ, 15 ਤੋਂ 20% ਇਹਨਾਂ ਦੀ ਹਾਰਟ ਪੰਪਿੰਗ ਹੈ।
ਕੱਲ੍ਹ ਹੀ ਮੈਂ ਕਰਵਾ ਕੇ ਆਇਆ ਹਸਪਤਾਲ।
ਕੱਲ੍ਹ ਤੁਸੀਂ ਕਰਵਾ ਕੇ ਆਏ?
ਮੇਰੀ ਉੱਥੇ ਮੇਰੀ ਹੀ ਅਪਾਇੰਟਮੈਂਟ ਸੀ ਤਾਂ ਤੇ ਅੱਜ ਮੇਰੀ ਇਹਨਾਂ ਦੇ ਉੱਥੇ ਹੀ। ਮੈਂ ਕਿਉਂਕਿ ਲਾਸਟ ਟਾਈਮ ਆਏ ਤੇ ਮੈਂ ਕਹਿੰਦੇ ਕਰਵਾ ਲਓ, ਕੋਈ ਗੱਲ ਨਹੀਂ ਤੁਸੀਂ, ਤੇ ਮੈਂ ਕਿਹਾ ਦੇਖਾਂਗੇ ਚੈੱਕ।
ਆ ਪਹਿਲਾਂ ਤੁਸੀਂ ਤੁਹਾਡੇ ਸਾਹਮਣੇ ਰਿਪੋਰਟ ਆ, 15 ਤੋਂ 20% ਜਿਹੜੀ ਹਾਰਟ ਪੰਪਿੰਗ ਸੀ ਤੇ ਹੁਣ ਦੀ ਜਿਹੜੀ ਰਿਪੋਰਟ ਆ, ਹੁਣ ਆਹ ਦੇਖ ਲਓ, ਆ ਹੁਣ ਦੀ ਰਿਪੋਰਟ ਆ ਤੇ ਇਹਦੇ ਵਿੱਚ 45 ਤੋਂ 50 ਜਿਹੜੇ ਉਹ ਲਿਖਿਆ ਹੋਇਆ। ਇਹ ਕਿੰਨੇ ਟਾਈਮ ਦੇ ਵਿੱਚ?
ਇਹ ਜੀ ਅਕਤੂਬਰ ਤੋਂ ਮੈਂ ਕੀਤਾ, 5 ਮਹੀਨੇ ਦੇ ਵਿੱਚ।
5 ਮਹੀਨੇ ਦਾ।
5 ਮਹੀਨੇ।
5 ਮਹੀਨੇ ਦੇ ਵਿੱਚ।
ਕਈ ਤੇ ਮੈਨੂੰ ਹੁਣ ਇਹ ਕਹਿ ਦਿੰਦੇ ਆ ਕਿ ਤੁਹਾਨੂੰ ਉਹਨਾਂ ਨੇ ਕਿਹਾ ਤੇ ਨਹੀਂ ਆ। ਜਿਹੜੀ ਮੈਂ ਫਸਟ ਗੱਲ ਕਲੀਅਰ ਕਰਨ ਲੱਗੀ ਆ ਕਿ ਕੋਈ ਕਿਸੇ ਨੂੰ ਕਹਿ ਨਹੀਂ ਸਕਦਾ ਹੈ ਨਾ, ਮੈਂ ਕਿਸੇ ਨੂੰ ਗਲਤ ਗਾਈਡ ਨਹੀਂ ਕਰ ਸਕਦੀ।
ਲੋਕਾਂ ਦੇ ਘਰ ਭਰੇ ਪਏ ਨੇ ਦਵਾਈਆਂ ਨਾਲ, BP, sugar, heart, ਇਹ ਇੱਕ ਨਾਰਮਲ ਗੱਲਾਂ ਹੋ ਗਈਆਂ, ਜਦ ਕਿ ਅੱਗੇ ਅੱਜ ਤੋਂ 35 40 ਸਾਲ ਪਹਿਲਾਂ ਹਨਾ ਜੋ ਮਾਹੌਲ ਸੀਗਾ, ਲੋਕਾਂ ਦਾ ਪਿਆਰ ਸੀਗਾ, ਵਾਤਾਵਰਨ ਸੀ ਇੱਕ ਹਨਾ, ਕੁਦਰਤੀ ਖੁਰਾਕ ਸੀ, ਉਹ ਸਾਰੀ ਖਤਮ ਹੋ ਚੁੱਕੀ ਹੈ।
90 ਵਿੱਚ ਮੇਰਾ 40% ਸੀਗਾ, ਹੁਣ ਮੇਰਾ 20% ਰਹਿ ਗਿਆ ਹਾਰਟ, ਓਨਲੀ 20%। ਤੇ ਖੁਦ ਮੈਨੂੰ ਫੀਲ ਹੋਣ ਲੱਗ ਗਿਆ ਕਿ ਮੈਂ ਬਸ ਖਤਮ ਆ। ਫਿਰ ਜਦੋਂ ਐਡ ਇਹਨਾਂ ਦੀ ਦੇਖੀ, ਚਲੋ ਇੱਥੇ ਰਿਵਿਊ ਵੀ ਇੱਕ ਦੋ ਲੋਕਾਂ ਦੇ ਦੇਖੇ, ਮੈਂ ਕਿਹਾ ਚਲੋ ਜਾ ਕੇ ਦੇਖ ਲੈਂਦੇ ਆ। ਤੇ ਸਰ ਮੇਰੀ ਮੈਡੀਸਨ ਬਹੁਤ ਜ਼ਿਆਦਾ ਮੈਂ ਖਾਧੀ, ਉਹਨਾਂ ਕਨਸਟੀਪੇਸ਼ਨ, ਇਮਿਊਨਿਟੀ ਲੋ ਹੋ ਗਈ ਮੇਰੀ, ਥੋੜਾ ਕਿਡਨੀ ਵਿੱਚ ਹੀ ਪ੍ਰੋਬਲਮ।
ਹੁਣ ਕਿੰਨਾ ਕੁ ਫਰਕ?
ਹੁਣ ਆਲਮੋਸਟ ਮੇਰਾ 16ਵਾਂ ਕਾੜਾ ਹੈ ਤੇ ਮੈਨੂੰ 60% ਫਰਕ ਹੈਗਾ ਹੈ।
ਕੀ ਪ੍ਰੋਬਲਮ ਸੀ, ਕੀ ਸਮੱਸਿਆ ਤੇ ਹੁਣ ਕਿਵੇਂ ਹੋ?
ਮੇਰੀਆਂ ਨਸਾਂ ਬਲੌਕ ਸੀ ਲੱਤਾਂ ਦੀਆਂ ਨਸਾਂ ਬਲੌਕ ਸੀ ਤੇ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਸੀਗੀ ਤੇ ਹੁਣ ਇੱਥੇ ਆਣ ਕੇ ਫਰਕ ਪਿਆ।
ਹੁਣ ਆ ਕੇ ਫਰਕ ਪੈ ਗਿਆ?
ਹਾਂਜੀ, ਚਾਰ ਆਪਰੇਟ ਕਰਾਏ ਨੇ।
ਚਾਰ ਆਪਰੇਸ਼ਨ ਵੀ ਕਰਵਾ ਚੁੱਕੇ?
ਆਪਰੇਸ਼ਨ ਕਰਾਏ, ਹਾਂਜੀ, ਨਸਾਂ ਦੇ ਚੰਡੀਗੜ੍ਹ ਤੋਂ।
ਔਰ ਮੈਡੀਸਨ ਵੀ ਇਹਨਾਂ ਦੀ ਇੰਨੀ ਨਾਰਮਲ ਮੈਡੀਸਨ ਆ, ਮੈਂ ਕਿ ਇਨਟੇਕ ਬੰਦਾ ਕਰੇਗਾ, ਕੋਈ ਬੰਦੇ ਨੂੰ ਸਾਈਡ ਇਫੈਕਟ ਨਹੀਂ, ਕੁਛ ਨਹੀਂ। ਹੋ ਵੈਸੇ ਵੀ ਮੈਂ ਆਯੁਰਵੈਦਿਕ ਪਹਿਲੇ ਵੀ ਖਾਧੀ, ਆਯੁਰਵੈਦਿਕ ਦੇ ਉੱਪਰ ਕੋਈ ਟ੍ਰੀਟਮੈਂਟ ਹੀ ਹੈ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਵੀ।
ਇਹਦੇ ਤੇ ਗਲੋਟ ਬਣਦੇ ਸੀਗੇ ਮੋਟੇ ਮੋਟੇ ਇੱਦਾਂ ਨਾ। ਕਾਫੀ ਗਲੋਟ ਬਣਦੇ ਸੀਗੇ।
ਕਾਫੀ ਕਲੌਟ ਬਣਦੇ ਸੀ।
ਹਾਂਜੀ, ਹੁਣ ਠੀਕ ਹੈ।
ਹੁਣ ਠੀਕ ਹੈ। ਕਿੰਨਾ ਟਾਈਮ ਤੋਂ ਦਵਾਈ ਖਾ ਰਹੇ ਹੋ ਤੁਸੀਂ?
ਭਾਜੀ, ਮੈਨੂੰ ਹੋ ਗਏ 6-7 ਮਹੀਨੇ।
6-7 ਮਹੀਨੇ।
ਹਾਂਜੀ।
ਇਹਨੂੰ ਸਾਲ ਕੁ ਵੀ ਨਹੀਂ ਸਾਲ ਲੱਗੂਗਾ, ਹਾਲੇ ਤਾਂ ਟਾਈਮ ਲੱਗੂਗਾ। ਹਾਲੇ ਤਾਂ ਵਿੱਚੋਂ ਦੇਖੋ ਡੱਬ ਦੇ ਨਿਸ਼ਾਨ ਹੈਗੇ ਆ ਨਾ।
ਥੋੜੇ ਵੈਸੇ, ਬਾਕੀ ਉੱਦਾਂ ਕਲੀਅਰ ਹੈ, ਉੱਦਾਂ ਦਰਦ ਦੁਰਦ ਕੁਛ ਨਹੀਂ।
ਹੁਣ ਦਰਦ ਕਿਸੇ ਤਰੀਕੇ ਦੀ ਪਰੇਸ਼ਾਨੀ ਕੋਈ ਤੁਰਨ ਦੇ ਵਿੱਚ, ਬੈਠਣ ਦੇ ਵਿੱਚ?
ਨਾ, ਨਾ, ਉੱਦਾਂ ਕੋਈ ਦਿੱਕਤ ਨਹੀਂ, ਹੁਣ ਨਹੀਂ ਹੈ ਕੋਈ ਵੀ। ਪਹਿਲੇ ਪੈਰ ਸੁੱਜਦੇ ਸੀਗੇ, ਹੁਣ ਸੁੱਜਦੇ ਵੀ ਨਹੀਂ ਹੈ, ਹੁਣ ਠੀਕ ਹੈ।
ਜਿਹੜਾ ਹਾਰਟ ਦਾ ਮਰੀਜ਼ ਆ, ਪੈਰਾਲਾਈਜ਼ ਦਾ, ਗਠੀਏ ਦਾ, ਜੋੜਾਂ ਦਾ, ਅਸਥਮੇ ਦਾ, ਇਹਨਾਂ ਨੇ ਠੀਕ ਹੋਣਾ ਹੀ ਹੋਣਾ।
ਥੋੜ੍ਹਾ ਜਿਹਾ ਟਾਈਮ ਲੱਗਦਾ।
ਇਹ ਤੁਹਾਡੇ ਕੋਲ ਜੇ ਆ ਗਏ
ਇਹ ਆ ਗਏ, ਇਹ ਪਰਮਾਤਮਾ ਦੀ ਕਿਰਪਾ, ਜਿਹਨੂੰ ਨਰਵਸ ਸਿਸਟਮ ਦਾ ਰੋਗ ਆ ਉਹਨੇ ਠੀਕ ਹੋਣਾ ਹੀ ਹੋਣਾ।
ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਸਰ ਤੁਹਾਡਾ?
ਨਿਤਿਨ।
ਕੀ ਨਾਮ ਹੈ ਸਰ?
ਨਿਤਿਨ।
ਨਿਤਿਨ। ਕਿੰਨੀ ਦੂਰੋਂ ਆਏ ਹੋ ਤੁਸੀਂ? ਕੀ ਸਮੱਸਿਆ ਹੈ? ਕੌਣ ਨੇ ਤੁਹਾਡੇ ਨਾਲ? ਤੁਸੀਂ ਹੋ ਸਰ? ਕੀ ਸਮੱਸਿਆ ਸਰ ਇਹਨਾਂ ਨੂੰ?
ਇਹਨਾਂ ਨੂੰ ਹਾਰਟ ਦਾ ਅਟੈਕ ਆਇਆ ਸੀਗਾ ਤੇ ਹਾਂਜੀ, ਇਹ ਹੋ ਗਿਆ 3 ਮਹੀਨੇ ਜੀ, ਤੇ ਫਸਟ ਟਾਈਮ ਹੀ ਅਸੀਂ ਆਏ ਹਾਂ ਇੱਥੇ।
ਹਾਰਟ ਅਟੈਕ ਆਇਆ ਸੀ? ਕਦੋਂ? 3 ਮਹੀਨੇ। ਅੱਛਾ, ਤੁਸੀਂ ਉਦੋਂ ਡਾਕਟਰਾਂ ਨੇ ਕੀ ਕਿਹਾ ਸੀਗਾ?
ਉਦੋਂ ਫਿਰ ਉਹਨਾਂ ਨੂੰ ਜਵਾਬ ਹੀ ਦਿੱਤਾ ਹੋਇਆ ਸੀ।
ਉਹਨਾਂ ਜਵਾਬ ਦਿੱਤਾ ਹੋਇਆ?
ਹਾਂਜੀ।
ਦੋ Stunt ਹਾਰਟ ਦੇ ਪਹਿਲਾਂ ਪਏ ਸੀ।
ਦੋ ਪੈ ਚੁੱਕੇ, ਹਾਂ।
ਦੋ ਪਹਿਲਾਂ ਪੈ ਚੁੱਕੇ ਸੀ। ਉਸ ਤੋਂ ਬਾਅਦ ਇੱਕ ਫੇਰ ਗੁਰਦੇ ਸਾਈਡ ਤੇ ਨਾਟ ਬਲੋਕ ਸੀ, ਉੱਥੇ Stunt ਪੈ ਚੁੱਕਾ।
ਹਾਂ।
ਤੇ ਹੁਣ ਦਸੰਬਰ ਵਿੱਚ ਫਿਰ ਇੱਕ ਹੋਰ ਗੁਰਦਾ ਸਾਈਡ ਤੇ ਇੱਕ ਹੋਰ Stunt ਪੈ ਚੁੱਕਾ।
ਚਾਰ ਹੋ ਗਏ।
ਚਾਰ ਹੋ ਗਏ ਤੇ ਦੋ ਨਾੜਾਂ ਅਜੇ ਆ ਬਲੋਕ ਆ ਦਿਖਾਈਆਂ।
ਅੱਛਾ, ਆ ਨਾਲ ਆ ਮੈਂ ਦੇਖ ਸਕਦਾ ਹਾਂ ਬਈ, ਪੂਰੀ ਜਿਹੜੀ ਰਿਪੋਰਟ ਆ ਉਹ ਸਾਹਮਣੇ ਆ ਤੁਹਾਡੇ। ਹਾਂ, ਅੱਛਾ, ਦੋ ਨਾੜਾਂ ਦਿਖਾਈਆਂ ਵੀ ਹੋਈਆਂ ਨੇ ਬਲੌਕ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਵਾਈਫ ਨੇ ਉਹ, ਤੇ ਉਹਨਾਂ ਦੇ ਚਾਰ Stunt ਜਿਹੜੇ ਨੇ ਉਹ ਪੈ ਚੁੱਕੇ ਨੇ, ਦੋ ਗੁਰਦੇ ਦੇ। ਹਾਂ, ਅੱਛਾ,
ਆ ਦੋ Stunt ਇੱਧਰ ਪੈ ਗਏ, ਦੋ ਇੱਧਰ ਪੈ ਗਏ, ਦੋ ਦੋ ਇੱਧਰ ਪੈ ਗਏ।
ਦੋ ਇੱਧਰ ਪੈ ਗਏ।
ਅਜੇ 99% ਇਹ ਬਲੋਕ ਇੱਕ, ਇਹ 75% ਇਹ ਬਲੋਕ ਆ ਅਜੇ।
ਹਾਂ, ਅੱਛਾ,
ਅਜੇ ਬਾਕੀ ਮੇਰੇ ਖਿਆਲ ਹੈ ਇੱਧਰ ਵੀ ਅਜੇ ਮਤਲਬ ਬਲੋਕ ਹੋ ਰਹੀਆਂ।
ਬਲੌਕ ਹੋ ਰਹੀ ਹੈ।
ਹਾਂ,
ਤੇ ਉਹ ਫਿਰ ਹੁਣ ਇੰਨੇ Stunt ਵੀ ਪਵਾ ਲਏ, ਇੰਨੇ ਰਿਪੋਰਟਾਂ ਵੀ ਕਰਾ ਲਈਆਂ, ਲੱਭਿਆ ਕੀ?
ਲੱਭਿਆ ਅਜੇ ਤਾਂ ਕੁਛ ਨਹੀਂ, ਅਜੇ ਤਾਂ ਸਭ ਕੁਝ ਪ੍ਰੋਬਲਮ ਹੀ ਚੱਲਦੀ ਆ।
ਆਪਾਂ ਅੰਦਰ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ, ਬਾਈ ਜੀ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਰਵਿੰਦਰਜੀਤ ਸਿੰਘ ਜੀ।
ਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਜਸਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਬਟਾਲੇ ਤੋਂ ਜੀ।
ਬਟਾਲੇ ਤੋਂ, ਉਹ ਅੰਮ੍ਰਿਤਸਰ ਦੇ ਲਾਗੇ।
ਹਾਂਜੀ ਹਾਂਜੀ।
ਅੱਛਾ, ਉਹ ਵੀ ਖਾਸੀ ਦੂਰੋਂ। ਤੇ ਕਿਵੇਂ ਸਮੱਸਿਆ, ਕਿਹਦੇ ਨਾਲ ਆਏ ਹੋ ਕਿ ਆਪ?
ਮੈਂ ਇਕੱਲਾ ਆਇਆ ਜੀ।
ਅੱਛਾ, ਕੀ ਸਮੱਸਿਆ, ਪਰੇਸ਼ਾਨੀ?
ਹਾਂਜੀ। ਮੈਨੂੰ ਜੀ Stunt ਪਏ ਅੱਗੇ।
Stunt ਪਿਆ?
ਹਾਂਜੀ।
ਕਿੰਨੇ?
ਪਤਾ ਨਹੀਂ, ਇੱਕ ਦੋ 6 ਲੱਖ ਰੁਪਈਆ ਲੈ ਲਿਆ ਸੀ ਉਹਨਾਂ ਨੇ।
6 ਲੱਖ ਰੁਪਈਆ ਲੈ ਲਿਆ ਖੜੇ ਪੈਰੇ?
ਹਾਂਜੀ ਹਾਂਜੀ।
ਐ ਜਦੀ 5-500 ਦੇ?
ਹਾਂਜੀ, ਗਾਂਧੀ ਵਾਲੇ।
ਗਾਂਧੀ ਵਾਲੇ। ਕੀ ਫਿਰ ਫਰਕ ਨਹੀਂ ਪਿਆ?
ਨਹੀਂ, ਫਰਕ ਨਹੀਂ ਉਹਨਾਂ ਪਿਆ, ਸਾਹ ਚੜ੍ਹਦਾ ਬੜਾ।
ਸਾਹ ਫੇਰ ਚੜੀ ਜਾਂਦਾ।
ਹਾਂਜੀ, ਸਾਹ ਚੜ੍ਹੀ ਜਾਂਦਾ ਸਾਨੂੰ। ਫਿਰ ਇੱਥੇ ਵੇਖੀ ਐਡ ਊਡ ਵੇਖੀ, ਫਿਰ ਮੈਂ ਚਲੋ ਇੱਥੇ ਮਾਰ ਕੇ ਟਰਾਈ ਵੇਖ ਲਈ ਇੱਕ ਦੋ ਚਾਰ ਵਾਰੀ।
ਹੂੰ ਹੂੰ ਪਹਿਲੀ ਵਾਰ ਆਏ ਹੋ ਅੱਜ?
ਹਾਂਜੀ, ਪਹਿਲੀ ਵਾਰੀ, ਪਹਿਲੀ ਵਾਰੀ।
ਲੋਕਾਂ ਨਾਲ ਗੱਲਬਾਤ ਕੀਤੀ ਹੋਊਗੀ ਔਰ ਦੱਸਦੇ ਹੋਣਗੇ ਕਿ ਕਿਵੇਂ।
ਨਹੀਂ, ਮੈਂ ਹੀ ਨਹੀਂ ਕਿਸੇ ਨਾਲ ਕੀਤੀ ਗੱਲਬਾਤ।
ਅੱਛਾ, ਕੋਈ ਗੱਲ ਨਹੀਂ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਪ੍ਰਿਥੀਪਾਲ ਸਿੰਘ, ਪਿੰਡ ਦਕੋਆ, ਘੁਮਾਣ ਦੇ ਲਾਗੇ।
ਘੁਮਾਣ ਦੇ ਲਾਗੇ।
ਹਾਂਜੀ, ਮੈਂ 13 'ਚ ਆਪਰੇਸ਼ਨ ਕਰਾਇਆ ਸੀਗਾ, ਬਾਈਪਾਸ ਸਰਜਰੀ।
ਕੀ 2013 ਚ?
ਹਾਂਜੀ, ਉਦੋਂ ਤੋਂ ਦਵਾਈਆਂ ਖਾਣ ਡਿਆ।
ਹਾਂਜੀ।
ਐਲੋਪੈਥੀ ਖਾਂਦਾ ਰਿਹਾ, ਉਹਦੇ ਨਾਲ ਹੋਰ ਹੋਰ ਕਮਜ਼ੋਰ ਹੋ ਗਿਆ, ਮਤਲਬ ਮੰਜੇ 'ਤੇ ਪੈ ਗਿਆ। ਅਤੇ ਫਿਰ ਮੈਂ ਐਡ ਵੇਖੀ ਆ ਬਾਬਾ ਜੀ ਦੀ, ਇੱਥੋਂ ਮੈਨੂੰ ਹੋ ਗਿਆ ਪੰਜ ਵਾਰ ਅੱਗੇ ਆਇਆ, ਅੱਜ ਛੇਵੀਂ ਵਾਰ ਆਇਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਾਜਦੀਪ ਕੌਰ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਆਏ ਹੋ।
ਜੀ।
ਦੇਖੋ, ਐ ਨਹੀਂ ਹੈਗਾ ਕਿ ਲੋਕ ਖੜੇ ਨੇ, ਐ ਨਹੀਂ ਹੈਗਾ ਕਿ ਵੈਦ ਸਾਹਿਬ ਕੋਲ ਖੜੇ ਨੇ।
ਜੀ।
ਬਿਲਕੁਲ ਸੱਚ ਸੱਚ ਦੱਸੋ ਕਿ ਕਿਵੇਂ ਆਏ, ਕਿਵੇਂ ਪਹੁੰਚ ਗਈ ਤੇ ਹੁਣ ਕਿਵੇਂ ਹੋ?
ਬਿਲਕੁਲ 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 ਸੱਚ ਸੱਚ। ਹਾਂਜੀ, ਮੈਂ ਸਰ ਫੇਸਬੁੱਕ 'ਤੇ ਦੇਖੀ ਸੀਗੀ ਇਹਨਾਂ ਦੀ ਐਡ ਅਤੇ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ।
ਹੂੰ
ਆਲਮੋਸਟ ਮੈਨੂੰ 2019 ਦੀ ਪ੍ਰੋਬਲਮ ਆਈ ਸੀਗੀ ਅਤੇ 2019 ਤੋਂ ਉਹਨਾਂ ਨੇ ਕਿਹਾ ਸੀਗਾ ਕਿ ਤੁਹਾਡੀਆਂ ਤਿੰਨੇ ਨਾੜਾਂ ਬਲੋਕ ਆ ਅਤੇ ਤੁਹਾਨੂੰ Stunt ਪੈਣਗੇ।
ਹੂੰ
ਉਹ 2019 ਤੋਂ ਬਾਅਦ ਮੇਰੀ ਪ੍ਰੋਬਲਮ ਹੋਰ ਜ਼ਿਆਦਾ ਵੱਧ ਗਈ ਅਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਹੁਣ Stunt ਨਹੀਂ, ਹੁਣ ਬਾਈਪਾਸ ਕਰੋਗੇ ਤਾਂ ਫਿਰ ਹੀ ਹੋਏਗਾ।
ਹੂੰ
ਸਾਡੇ ਅੰਮ੍ਰਿਤਸਰ ਵਿੱਚ ਦਿੱਲੀ ਦੇ ਸਕਾਟ ਦੇ ਡਾਕਟਰਸ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡਾ ਬਾਈਪਾਸ ਹੀ ਹੋਣੀ ਆ, ਤੁਹਾਡਾ Stunt ਦਾ ਤਾਂ ਕੋਈ ਫਾਇਦਾ ਵੀ ਨਹੀਂ ਹੈਗਾ।
ਹੂੰ
ਅਤੇ ਸਰ ਮੇਰੀ ਇੰਨੀ ਕੰਡੀਸ਼ਨ ਜ਼ਿਆਦਾ ਹੋ ਗਈ ਸੀ, ਮੇਰੀ ਇਮਿਊਨਿਟੀ ਬਿਲਕੁਲ ਲੋਅ ਹੋ ਗਈ, ਰੇਸ਼ਾ ਬਣਨ ਲੱਗ ਗਿਆ।
ਹੂੰ ਹੂੰ
ਮੀਨਿੰਗ ਕਿ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਆਪਣੀ ਵੇਨ ਹੀ ਕੱਟ ਲਵਾਂ, ਕਿ ਇੰਨੀ ਜ਼ਿਆਦਾ ਪ੍ਰੋਬਲਮ ਹੋਣ ਲੱਗ ਗਈ। ਮੈਂ ਨਹਾ ਨਹੀਂ ਸੀ ਸਕਦੀ ਬਿਲਕੁਲ ਵੀ।
ਹੂੰ
ਜੇ ਨਹਾ ਕੇ ਬਾਹਰ ਨਿਕਲੀ ਸੀ, ਮੈਨੂੰ ਲੱਗਦਾ ਸੀ ਮੈਨੂੰ ਅਟੈਕ ਆ ਜਾਣਾ ਹੈ, ਵਾਸ਼ਰੂਮ ਜਾਂਦੀ ਅਟੈਕ ਆ ਜਾਣਾ ਆ। ਈਵਨ ਕਿ ਇੱਕ ਸਟੇਅਰਸ ਵੀ ਨਹੀਂ ਮੈਂ ਚੜ੍ਹ ਸਕਦੀ, ਇੱਕ ਵਾਰੀ ਵੀ ਨਹੀਂ ਚੜ੍ਹ ਸਕਦੀ ਸੀ।
ਹੂੰ
ਜਿਸ ਤਰ੍ਹਾਂ ਗੱਲ ਤੁਹਾਡੇ ਨਾਲ ਕਰ ਰਹੀ ਹਾਂ, ਮੈਂ ਇੰਨੀ ਲੰਬੀ ਗੱਲ ਵੀ ਨਹੀਂ ਸੀ ਕਰ ਸਕਦੀ। ਜਿਸ ਤਰ੍ਹਾਂ ਫਸਟ ਡੇ, ਹਾਂਜੀ, ਮਤਲਬ ਕਿ ਫਸਟ ਟਾਈਮ ਆਏ ਸੀ ਅਤੇ ਮੈਂ ਗੱਲ ਸਮਝਾਉਂਦੀ ਸਮਝਾਉਂਦੀ ਮੈਨੂੰ ਰੋਕ ਕੇ ਸਾਹ ਲੈ ਕੇ ਫਿਰ ਮੈਨੂੰ ਗੱਲ ਕਰਨੀ ਪੈਂਦੀ ਸੀਗੀ।
ਯਾਨੀ ਬੋਲਣ ਵੇਲੇ ਵੀ ਸਾਹ ਚੜ ਜਾਂਦਾ ਸੀ।
ਮਤਲਬ ਕਿ ਮੈਨੂੰ ਇਹ ਸੀਗਾ ਕਿ ਮੈਂ ਖਤਮ ਆ, ਫਿਨਿਸ਼ ਆ। ਫਿਰ ਮੈਂ ਇੱਕ ਉਹਦੇ ਵਿੱਚ ਪਹਿਲਾਂ ਮੇਰਾ 29, 90 ਵਿੱਚ ਮੇਰਾ 40% ਸੀਗਾ, ਹੁਣ ਮੇਰਾ 20% ਰਹਿ ਗਿਆ ਹਾਰਟ, ਓਨਲੀ 20%। ਅਤੇ ਖੁਦ ਮੈਨੂੰ ਫੀਲ ਹੋਣ ਲੱਗ ਗਿਆ ਕਿ ਮੈਂ ਬਸ ਖਤਮ ਆ। ਫਿਰ ਜਦੋਂ ਐਡ ਇਹਨਾਂ ਦੀ ਦੇਖੀ, ਚਲੋ ਇੱਥੇ ਰਿਵਿਊ ਵੀ ਇੱਕ ਦੋ ਲੋਕਾਂ ਦੇ ਦੇਖੇ, ਮੈਂ ਕਿਹਾ ਚਲੋ ਜਾ ਕੇ ਦੇਖ ਲੈਂਦੇ ਹਾਂ।
ਹੂੰ
ਅਤੇ ਸਰ ਮੇਰੀ ਮੈਡੀਸਨ ਬਹੁਤ ਜ਼ਿਆਦਾ ਮੈਂ ਖਾਧੀ, ਉਹਨਾਂ ਕੌਂਸਟੀਪੇਸ਼ਨ, ਇਮਿਊਨਿਟੀ ਲੋ ਹੋ ਗਈ ਮੇਰੀ, ਥੋੜ੍ਹਾ ਕਿਡਨੀ ਵਿੱਚ ਹੀ ਪ੍ਰੋਬਲਮ ਆ।
ਹੂੰ ਹੁਣ ਕਿੰਨਾ ਕੁ ਫਰਕ?
ਹੁਣ ਆਲਮੋਸਟ ਮੇਰਾ 16ਵਾਂ ਕਾੜਾ ਹੈ ਅਤੇ ਮੈਨੂੰ 60% ਫਰਕ ਹੈਗਾ ਹੈ।
60% ਫਰਕ।
ਹਾਂਜੀ, ਮੈਂ ਨਹੀਂ ਕਹੂੰਗੀ ਕਿ ਮੈਨੂੰ 100% ਆ।
8 16 ਕਾੜੇ ਆ ਤਾਂ ਸਮਝ ਲਓ 8 ਮਹੀਨੇ ਹੋ ਗਏ ਭੈਣ ਜੀ ਨੂੰ ਆਉਂਦੇ ਨੂੰ।
ਇਹਦੇ ਵਿੱਚ ਮੇਰੇ ਕੁਛ ਦੇ ਵਿੱਚ ਮੇਰੇ ਕੋਲ ਸਕਿਪ ਵੀ ਹੋ ਗਏ, ਥੋੜ੍ਹੀ ਰਿਲੇਟਿਵਸ ਦੀ ਡੈਥ ਹੋ ਗਈ ਸੀਗੀ, ਥੋੜ੍ਹੇ ਸਕਿਪ ਹੋ ਗਏ, ਤਾਂ ਕਰਕੇ ਫਿਰ ਮੇਰਾ ਥੋੜ੍ਹਾ ਜ਼ਿਆਦਾ ਚੱਲ ਗਿਆ ਘੱਟ।
ਹੂੰ ਪਰ ਜਿੰਨਾ ਇੱਕ ਜਦੋਂ ਇੱਕ ਪੌੜੀ ਵੀ ਚੜ੍ਹਨੀ ਹੁੰਦੀ ਸੀ ਤੇ ਬੋਲ ਵੀ ਨਹੀਂ ਹੁੰਦਾ ਸੀ, ਉਹ ਚੀਜ਼ਾਂ ਦਾ ਤਾਂ ਦੂਰ।
ਹਾਂਜੀ ਹਾਂਜੀ, ਉਹ ਸਰ ਮੈਨੂੰ ਫਸਟ ਕਾੜੇ ਤੋਂ ਹੀ ਪਤਾ ਲੱਗ ਗਿਆ ਸੀਗਾ।
ਅੱਛਾ, ਪਹਿਲੇ ਕਾੜੇ ਤੋਂ ਹੀ ਫਰਕ।
ਪਹਿਲੇ ਕਾੜੇ ਤੋਂ ਪਤਾ ਲੱਗ ਗਿਆ ਸੀਗਾ, ਕਿਉਂਕਿ ਮੈਂ ਚਲੋ ਇਹਨਾਂ ਜੋ ਡਾਈਟ ਦੱਸੀ ਮੈਂ ਫੋਲੋ ਹੀ ਬਹੁਤ ਵਧੀਆ ਕੀਤਾ ਇਹਨਾਂ ਨੂੰ। ਅਤੇ ਕਈ ਤਾਂ ਮੈਨੂੰ ਹੁਣ ਇਹ ਕਹਿ ਦਿੰਦੇ ਆ ਕਿ ਤੁਹਾਨੂੰ ਉਹਨਾਂ ਨੇ ਕਿਹਾ ਤਾਂ ਨਹੀਂ ਆ, ਜਿਹੜੀ ਮੈਂ ਫਸਟ ਗੱਲ ਕਲੀਅਰ ਕਰਨ ਲੱਗੀ ਆ ਕਿ ਕੋਈ ਕਿਸੇ ਨੂੰ ਕਹਿ ਨਹੀਂ ਸਕਦਾ ਹੈ ਨਾ, ਮੈਂ ਕਿਸੇ ਨੂੰ ਗਲਤ ਗਾਈਡ ਨਹੀਂ ਕਰ ਸਕਦੀ।
ਹੂੰ
ਅਤੇ ਇਹ ਵਾ ਕਿ ਜਿੰਨਾ ਜਿੰਨਾ ਮੈਨੂੰ ਫਰਕ ਪਿਆ, ਮੈਂ ਚਾਹੁੰਦੀ ਕਿ ਹਰ ਇੱਕ ਦਾ ਹੀ ਭਲਾ ਹੋਵੇ।
ਹਰੇਕ ਦਾ ਹੀ ਭਲਾ।
ਹਾਂਜੀ, ਇੱਕ ਨਾ ਹੋਰ ਕਨਫਿਊਜ਼ਨ ਸੀ, ਹੁਣ ਵੀ ਸਾਡੇ ਨਾਲ ਬਾਹਰ ਪੇਸ਼ੈਂਟ ਥੋੜ੍ਹੀ ਬਹਿਸ ਕੀਤੀ ਉਹਨਾਂ ਨੇ।
ਹੂੰ
ਦੇਖੋ, ਉਹ ਕਈ ਕਹਿ ਦਿੰਦੇ ਆ ਕਿ ਮੈਂ ਹੋਰ ਪੇਸ਼ੈਂਟਾਂ ਨੂੰ ਗੱਲ ਕਰਦਿਆਂ ਵੀ ਸੁਣਿਆ ਹੈ ਕਿ ਕਈ ਕਹਿ ਦਿੰਦੇ ਆ ਕਿ ਇਹਨਾਂ ਐਲੋਪੈਥੀ ਤੇ ਬੰਦ ਨਹੀਂ ਕਰਾਉਂਦੇ। ਹੁਣ ਦੇਖੋ, ਜਿਹੜੀ ਚੀਜ਼ ਨੇ ਜੜ੍ਹੋਂ ਖਤਮ ਹੋਣਾ ਆ, ਉਹਨੇ ਆਹਿਸਤਾ ਆਹਿਸਤਾ ਅਸਰ ਕਰਨਾ ਆ।
ਹੈ ਨਾ? ਤੇ ਜਿਹੜੀ ਐਲੋਪੈਥਿਕ ਹੈ ਤੇ ਇਮੀਡੀਏਟਲੀ ਅਸਰ ਕਰ ਦਿੰਦੀ ਹੈ। ਹੁਣ ਇਹ ਇੱਕਦਮ ਬੰਦ ਕਰਵਾ ਦੇਣ, ਘਰ ਜਾ ਕੇ ਕੋਈ ਪ੍ਰੋਬਲਮ ਹੋ ਜੇ, ਉਹਨਾਂ ਨੇ ਕਹਿਣਾ ਅਸੀਂ ਕਾੜਾ ਪੀ ਕੇ ਆਏ ਤਾਂ ਪ੍ਰੋਬਲਮ ਹੋ ਗਈ। ਹੁਣ ਮੇਰੀ ਮੈਡੀਸਨ ਪਹਿਲਾਂ ਮੇਰੀ ਆਲਮੋਸਟ ਹਫਤੇ ਦੀ ਮੇਰੀ 2-2.5 ਹਜ਼ਾਰ ਦੀ ਆਉਂਦੀ ਸੀਗੀ। ਮੈਂ ਡਾਕਟਰ ਨੂੰ ਨਹੀਂ ਦੱਸਿਆ ਕਿ ਮੈਂ ਆਯੁਰਵੈਦਿਕ ਇਲਾਜ ਕਰਾ ਰਹੀ ਹਾਂ, ਕਿਉਂਕਿ ਤੁਹਾਨੂੰ ਪਤਾ ਥੋੜ੍ਹਾ ਹੋ ਜਾਂਦਾ ਕਿ ਤੁਸੀਂ ਕਿਉਂ ਜਾਂਦੇ ਉੱਧਰ, ਐਲੋਪੈਥਿਕ ਡਾਕਟਰਾਂ ਨੂੰ ਹੁੰਦਾ ਹੈ ਨਾ। ਤੇ ਮੈਂ ਦੱਸਿਆ ਨਹੀਂ ਗਾ। ਉਹਨਾਂ ਨੇ ਮੇਰੀ ਆਪਣੇ ਆਪ ਮੈਡੀਸਨ ਘਟਾ ਦਿੱਤੀ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੈਡੀਸਨ ਮੇਰੀ ਕਿਉਂ ਘਟਵਾਈ ਹੈ? ਫਿਰ ਉਹ ਕਹਿੰਦੇ ਕਿ ਤੁਹਾਡਾ ਹਾਰਟ ਦਾ ਪ੍ਰੈਸ਼ਰ ਬਹੁਤ ਗੁੱਡ ਆ ਰਿਹਾ ਹੈ। ਪਹਿਲਾਂ ਮੈਨੂੰ ਯੂਰਿਨ ਪਾਸ ਕਰਨ ਵਾਸਤੇ ਟੈਬਲੇਟ ਖਾਣੀ ਪੈਂਦੀ ਸੀਗੀ, ਹੁਣ ਵਿਦਆਊਟ ਟੈਬਲੇਟ ਮੈਨੂੰ ਵਧੀਆ ਯੂਰਿਨ ਪਾਸ ਹੁੰਦਾ। ਮਿੰਟ ਕਿ ਜਦੋਂ ਹਾਰਟ ਫਲੋ ਕਰ ਰਿਹਾ, ਸਾਰੇ ਸੈਂਸ ਔਰਗਨਸ ਨੂੰ ਸਾਰਾ ਬਲੱਡ ਦੇ ਰਿਹਾ ਹੈ, ਤੇ ਓਬਵੀਅਸ ਉਹ ਫਿਰ ਵਧੀਆ ਕੰਮ ਕਰਨਗੇ।
ਵਧੀਆ ਕੰਮ ਕਰ ਰਿਹਾ, ਬਿਲਕੁਲ।
ਹੈ ਨਾ?
ਗੱਲਬਾਤ ਵੀ ਜਿਹੜੀ ਆਪਾਂ ਮਰੀਜ਼ਾਂ ਨਾਲ ਕਰਾਵਾਂਗੇ। ਹਾਂਜੀ, ਤੁਹਾਡੇ ਨਾਲ ਗੱਲ ਕਰਨੇ ਆ। ਹਾਂਜੀ ਹਾਂਜੀ।
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਹਾਂਜੀ।
ਮੈਂ ਤੀਜੀ ਵਾਰੀ ਆਇਆ। ਜਦੋਂ ਮੈਂ ਪਹਿਲੇ 14 ਦਿਨ ਹੀ ਕਾੜਾ ਪੀਤਾ ਨਾ ਜੀ, ਮੈਨੂੰ ਉਹਦੇ ਨਾਲ ਫਰਕ ਪੈ ਗਿਆ। ਪਹਿਲਾਂ ਮੈਂ 2 ਖੇਤ ਨਹੀਂ ਸੀ ਚੱਲ ਸਕਦਾ, ਮੇਰੇ ਦਰਦ ਹੋਣ ਲੱਗ ਪੈਂਦੀ ਸੀ, ਸਾਹ ਚੜ੍ਹਦਾ ਹੁੰਦਾ ਸੀ। ਹੁਣ ਮੈਂ 3 ਕਿਲੋਮੀਟਰ ਜਿਹੜਾ ਆਰਾਮ ਨਾਲ ਸੈਰ ਕਰ ਲੈਂਦਾ, ਆਰਾਮ ਨਾਲ ਆ ਜਾਂਦਾ ਹੈਗਾ। ਅਤੇ ਉਹ 3 ਕਿਲੋਮੀਟਰ, ਹਾਂ, ਮੇਰੇ ਨਾਲ ਕੋਈ ਵੀ ਚੱਲ ਪਵੇ, ਮੇਰੇ ਨਾਲ ਕੋਈ ਜਿਹੜਾ ਨੋਰਮਲ ਬੰਦਾ ਸਹੀ ਆ ਉਹ ਚੱਲ ਪਵੇ, ਮੈਂ 3 ਕਿਲੋਮੀਟਰ ਨਾਲ ਉਹਦੇ ਚੱਲਾਂਗਾ।
3 ਕਿਲੋਮੀਟਰ ਆਰਾਮ ਨਾਲ। ਹਾਂ, ਕੋਈ ਪਰਵਾਹ ਨਹੀਂ।
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈਗੀ ਆ, ਇਹਦੇ 'ਚ ਕੋਈ ਮਤਲਬ ਕੋਈ ਧੋਖਾ ਨਹੀਂ ਹੈਗਾ, ਬਿਲਕੁਲ ਆਰਾਮ ਆਉਂਦਾ ਹੈਗਾ।
ਹਾਂ
ਮੈਨੂੰ ਪਹਿਲਾਂ ਪੁਲ ਤੋਂ 2 Stunt ਵੀ ਪਏ ਹੈਗੇ, ਉਸ ਦੇ ਬਾਵਜੂਦ ਮੈਨੂੰ ਫੇਰ ਪ੍ਰੋਬਲਮ ਹੋ ਗਈ ਸੀ, ਔਰ ਹੁਣ ਮੈਂ ਬਿਲਕੁਲ ਰਿਲੀਫ ਮਹਿਸੂਸ ਕਰਦਾ ਔਰ ਨੋਰਮਲ ਮੈਂ ਚੱਲ ਫਿਰ ਸਕਦਾ, ਜੋ ਮੈਂ ਕੰਮ ਕਰ ਸਕਦਾ।
ਹੁਣ ਇਹੋ ਜਿਹੇ ਬੰਦੇ ਤੋਂ ਥੋੜ੍ਹੀ ਕੋਈ ਬੁਲਾ ਲੂਗਾ। ਇਹ ਕਿਹੜਾ ਕੋਈ ਸਟੂਡੀਓ 'ਚ ਬੁਲਾ ਰਹੇ ਆਪਾਂ ਵੀ ਕਿਸੇ ਨੂੰ ਬਿਠਾ ਕੇ ਗੱਲ ਕਰ ਰਹੇ ਹਾਂ ਨਾ।
ਹਾਂ, ਆਪਾਂ ਬਾਹਰ ਵੀ ਚੱਲਦੇ ਹਾਂ ਬਿਲਕੁਲ।
ਅੱਜ ਬਾਹਰ ਹੋਰ ਲੱਭ ਜਾਣੇ ਆਪਾਂ। ਇੱਕ ਮਿੰਟ ਸਾਈਡ
ਕਰਾਇਓ ਵੀਰੇ, ਹਾਂ ਕਰਾਇਓ ਵੀਰੇ, ਕਲੀਅਰ ਕਰਾ ਦਿਓ ਗੱਲ। ਹੁਣ ਜਿਵੇਂ ਤੁਸੀਂ ਦੇਖ ਵੀ ਸਕਦੇ ਹੋ ਕਿ ਲੋਕਾਂ ਦਾ ਰਸ਼ ਬਹੁਤ ਜ਼ਿਆਦਾ ਆ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਣਦੀਪ ਸਿੰਘ।
ਰਣਦੀਪ ਸਿੰਘ।
ਹਾਂਜੀ।
ਤੇ ਹੁਣ ਐ ਨਹੀਂ ਹੈਗਾ ਕਿ ਬਾਬਾ ਭਾਜੀ ਕੋਲ ਖੜੇ ਨੇ, ਐ ਵੀ ਨਹੀਂ ਹੈਗਾ ਕਿ ਸਾਰੀ ਗੱਲ ਰਿਕਾਰਡ ਹੋ ਰਹੀ ਆ, ਲੋਕ ਸਾਰੇ ਵੇਖ ਰਹੇ ਨੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਕੀ ਪ੍ਰੋਬਲਮ ਸੀ, ਕੀ ਸਮੱਸਿਆ ਤੇ ਹੁਣ ਕਿਵੇਂ ਹੋ?
ਮੇਰੀਆਂ ਨਸਾਂ ਬਲੌਕ ਸੀ ਲੱਤਾਂ ਦੀਆਂ, ਲੱਤਾਂ ਦੀਆਂ ਨਸਾਂ ਬਲੌਕ ਸੀ ਤੇ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਸੀਗੀ ਤੇ ਹੁਣ ਇੱਥੇ ਆਣ ਕੇ ਫਰਕ ਪਿਆ।
ਹੋਰ ਆ ਕੇ ਫਰਕ ਪੈ ਗਿਆ?
ਹਾਂਜੀ, 4 ਆਪਰੇਟ ਕਰਾਏ ਨੇ।
4 ਆਪਰੇਸ਼ਨ ਵੀ ਕਰਵਾ ਚੁੱਕੇ ਹੋ
ਆਪਰੇਸ਼ਨ ਕਰਾਏ, ਹਾਂਜੀ, ਨਸਾਂ ਦੇ ਚੰਡੀਗੜ੍ਹ ਤੋਂ।
ਤੇ ਫਰਕ ਉਹਦੇ ਨਾਲ?
ਨਹੀਂ, ਕੋਈ ਫਰਕ ਨਹੀਂ ਪਿਆ, ਨੋਰਮਲ ਫਰਕ ਪਿਆ।
ਇਹਨਾਂ ਦੀ ਲੱਤਾਂ ਦੀ ਬਲੋਕੇਜ ਸੀ ਨਾ,
ਲੱਤਾਂ ਦੀ ਬਲੋਕੇਜ।
ਇਹ ਹੁਣ ਜਿਵੇਂ ਇਹ ਹਾਰਡ ਲੱਤਾਂ ਦੇ ਬਲੋਕ ਹੋਰ ਆ।
ਹਾਰਟ ਦੀ ਬਲੋਕੇਜ ਹੋਰ ਆ, ਲੱਤਾਂ ਦੀ ਬਲੋਕੇਜ ਹੋਰ ਹੁੰਦਾ। ਜਿਨ੍ਹਾਂ ਨੂੰ ਲੱਤਾਂ ਦੀ ਬਲੋਕੇਜ ਹੁੰਦੀ ਆ, ਉਹਨਾਂ ਦੇ ਪਹਿਲਾਂ ਤਾਂ ਆਪਰੇਸ਼ਨ ਕਰਦੇ ਨੇ, ਉਹ ਸਲਾਈਆਂ ਵਗੈਰਾ ਮਾਰਦੇ ਨੇ, ਉਹਨਾਂ ਦੀ ਥਿਊਰੀ ਆ। ਜਦੋਂ ਫਿਰ ਉਹ ਬਿਲਕੁਲ ਕਾਲੀਆਂ ਹੋ ਜਾਂਦੇ ਨੇ, ਫਿਰ ਕੋਈ ਗੋਡੇ ਤੋਂ ਕੱਟ ਦਿੰਦਾ, ਕੋਈ ਗਿੱਟੇ ਤੋਂ ਕੱਟ ਦਿੰਦਾ, ਅੱਗੇ ਦੇ ਅੱਗੇ ਉਹ ਕੱਟੀ ਜਾਂਦੇ ਨੇ, ਜਾਣੀ ਕਿ ਹੱਲ ਕੋਈ ਨਹੀਂ ਉਹਨਾਂ ਕੋਲ।
ਹੱਲ ਕੋਈ ਨਹੀਂ,
ਪੈਰ ਕਾਲੇ ਹੋ ਜਾਂਦੇ ਨੇ, ਖੂਨ ਦਾ ਸਰਕਲ ਘੱਟ ਜਾਂਦਾ ਗਾ, ਹੈ ਨਾ। ਇਹ ਲੱਤਾਂ ਦੀ ਬਲੋਕੇਜ ਦਾ ਹੱਲ ਜਿਹੜਾ ਆਪਾਂ ਇਹ ਪਿਛਲੇ 7-8 ਮਹੀਨੇ ਤੋਂ ਹੀ ਚੱਲਿਆ ਔਰ ਮਰੀਜ਼ ਠੀਕ ਵੀ ਹੋ ਰਹੇ।
7-8 ਮਹੀਨੇ ਹੁਣ ਤੁਸੀਂ ਬਿਲਕੁਲ
ਹਾਂਜੀ, ਫਰਕ ਹੈ ਬਹੁਤ ਜ਼ਿਆਦਾ, 70 ਤੋਂ 80% ਫਰਕ ਹੈਗਾ।
ਬਹੁਤ ਜ਼ਿਆਦਾ 70 ਤੋਂ 80% ਫਰਕ ਹੈ।
ਹਾਂਜੀ ਹਾਂਜੀ ਹਾਂਜੀ।
ਜਿੱਥੇ ਕਿਤੇ ਆਪਰੇਸ਼ਨ
ਆਪਰੇਸ਼ਨ ਕਰਾਏ ਥੋੜ੍ਹਾ ਫਰਕ ਹੀ, ਜ਼ਿਆਦਾ ਨਹੀਂ।
ਉਹ ਤਾਂ ਸਲਾਈਆਂ ਮਾਰ ਕੇ ਖੂਨ ਦਾ ਸਰਕਲ ਚਲਾਤਾ, ਉਹ 6 ਮਹੀਨੇ ਬਾਅਦ ਫਿਰ ਬਲੋਕੇਜ ਆ ਗਏ, ਉੱਥੇ ਹੀ ਆ ਗਏ।
ਤੇ ਗੱਲ ਫੇਰ ਬਲੋਕੇਜ ਆ ਗਈ।
ਉਹ ਤਾਂ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਕਿਰਾਏ ਵਾਲੇ ਵੀ ਆਏ ਹੋਏ ਆ। ਹੁਣ ਇਹਦੀਆਂ ਵੀ ਐਂ ਲੱਤਾਂ ਕਾਲੀਆਂ ਸੀਗੀਆਂ।
ਜਿਵੇਂ ਆਹ ਬਾਈ ਨੇ, ਆਜੋ ਵੀਰੇ, ਆਜੋ ਆਜੋ ਆਜੋ।
ਲੱਤਾਂ ਚੱਕੀ ਮਾੜੀ ਜਿਹੀ ਉੱਪਰ ਦੇਖੋ ਜੀ। ਇਹ ਤਾਂ ਲੱਤਾਂ ਦੇਖੀ ਜਾਣਗੀਆਂ। ਆਹ ਦੇਖੋ ਜਿੱਥੇ ਉਹ ਦੇਖੋ ਕਾਲਾਪਨ ਹੈਗਾ ਨਾ, ਇਹ ਹੁਣ ਚਿੱਟਾ ਹੋਇਆ ਵਿੱਚੋਂ ਵਿੱਚੋਂ।
ਪਹਿਲਾਂ ਜ਼ਿਆਦਾ ਕਾਲੀਆਂ ਸੀ।
ਇਹ ਬਿਲਕੁਲ ਕਾਲੀਆਂ।
ਪਹਿਲਾਂ ਜਮੀ ਕਾਲੀਆਂ ਸੀ।
ਇਹਦੇ ਤੇ ਗਲੋਟ ਬਣਦੇ ਸੀਗੇ ਮੋਟੇ ਮੋਟੇ ਇੱਦਾਂ ਨਾ। ਕਾਫੀ ਗਲੋਟ ਬਣਦੇ ਸੀਗੇ।
ਕਾਫੀ ਕਲੌਟ ਬਣਦੇ ਸੀ।
ਹਾਂਜੀ, ਹੁਣ ਠੀਕ ਹੈ।
ਹੁਣ ਠੀਕ ਹੈ। ਕਿੰਨਾ ਟਾਈਮ ਤੋਂ ਦਵਾਈ ਖਾ ਰਹੇ ਹੋ ਤੁਸੀਂ?
ਭਾਜੀ ਮੈਨੂੰ ਹੋ ਗਏ 6-7 ਮਹੀਨੇ।
6-7 ਮਹੀਨੇ।
ਹਾਂਜੀ, 7 ਕੁ ਮਹੀਨੇ ਹੋ ਗਏ।
ਯਾਨੀ 7 ਕੁ ਮਹੀਨੇ ਭਾਜੀ ਲੱਗ ਜਾਂਦੇ ਨੇ।
ਇਹਨੂੰ ਸਾਲ ਕੁ ਵੀ ਨਹੀਂ ਸਾਲ ਲੱਗੂਗਾ, ਹਲੇ ਤਾਂ ਟਾਈਮ ਲੱਗੂਗਾ। ਹਲੇ ਤਾਂ ਵਿੱਚੋਂ ਦੇਖੋ ਡੱਬ ਦੇ ਨਿਸ਼ਾਨ ਹੈਗੇ ਆ ਨਾ
ਥੋੜੇ ਵੈਸੇ, ਬਾਕੀ ਉੱਦਾਂ ਕਲੀਅਰ ਹੈ, ਉੱਦਾਂ ਦਰਦ ਦੁਰਦ ਕੁਛ ਨਹੀਂ।
ਹੁਣ ਦਰਦ ਕਿਸੇ ਤਰੀਕੇ ਦੀ ਪਰੇਸ਼ਾਨੀ ਕੋਈ ਤੁਰਨ ਦੇ ਵਿੱਚ, ਬੈਠਣ ਦੇ ਵਿੱਚ?
ਨਾ, ਨਾ, ਉੱਦਾਂ ਕੋਈ ਦਿੱਕਤ ਨਹੀਂ, ਹੁਣ ਨਹੀਂ ਹੈ ਕੋਈ ਵੀ। ਪਹਿਲੇ ਪੈਰ ਸੁੱਜਦੇ ਸੀਗੇ, ਹੁਣ ਸੁੱਜਦੇ ਵੀ ਨਹੀਂ ਹੈ, ਹੁਣ ਠੀਕ ਹੈ।
ਹੁਣ ਠੀਕ ਹੈ।
ਹਾਂਜੀ।
ਬਿਲਕੁਲ।
ਜਿਹੜੀ ਲੱਤਾਂ ਦੀ ਬਲੌਕ ਜਿਹਦਾ 8 ਕੁ ਮਹੀਨੇ ਪਹਿਲਾਂ ਹੀ ਮੇਰਾ ਖਿਆਲ ਸ਼ੁਰੂ ਹੋਇਆ ਤੇ 10-15 ਕੇਸ ਵੀ ਕਲੀਅਰ ਹੋ ਗਏ।
ਬਿਲਕੁਲ ਕਲੀਅਰ ਹੋ ਗਿਆ।
ਹਨਾ, ਇਹ ਵੀ ਇੱਕ ਸਮਝ ਲਓ ਗੋਡ ਗਿਫਟ ਹੀ ਆਇਆ ਉੱਤੋਂ ਵੀ ਇੱਧਰ ਵੀ ਆ ਜਾ ਹੁਣ।
ਇੱਧਰ ਵੀ ਆ ਜਾ।
ਹਨਾ,
ਕਿੱਥੇ ਕਾਪੀ ਕਰਦੇ ਨੇ ਦੂਏ।
ਇਹ ਗੋਡ ਗਿਫਟ ਹੀ ਆਉਂਦਾ ਵੀ ਚੱਲ ਲੱਤਾਂ ਦੀ ਬਲੌਕ ਵੀ ਖੋਲ੍ਹ ਦੇ ਹੁਣ। ਯਾਨੀ ਕਿ ਅਸੀਂ ਲੱਤਾਂ ਦੀ ਬਲੌਕ ਵਾਲਾ ਕੋਈ ਸੁਣਿਆ ਹੀ ਨਹੀਂ ਸੀ, ਸੋਚਿਆ ਹੀ ਨਹੀਂ ਹੋ ਵੀ ਜਾਂਦਾ ਹੈ ਨਾ, ਇਹ ਰੱਬ ਦੀ ਕਿਰਪਾ ਹੀ ਆ।
ਕਿ ਇੱਦਾਂ ਵੀ ਹੋ ਜਾਂਦਾ।
ਚਲੋ ਫਿਰ ਪੂਰੀ ਥਿਊਰੀ ਕੀਤੀ ਤੇ ਇਹ ਵੀ ਕੇਸ ਚੱਲ ਪਏ ਨੇ।
ਇਹ ਵੀ ਚੱਲ।
ਹਾਂ, ਹੁਣ ਜਿਵੇਂ ਬ੍ਰੇਨ ਸਟ੍ਰੋਕ ਵਾਲੇ ਨੇ, ਉਹਨਾਂ ਨੂੰ ਵੀ ਕਹੀਦਾ ਭਾਈ 3 ਕੁ ਮਹੀਨੇ ਦਾ ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲੋ। ਹਾਰਟ ਵਾਲਾ ਮਰੀਜ਼ ਤਾਂ 15 ਦਿਨ ਬਾਅਦ ਵੀ ਕਹਿ ਦਿੰਦਾ ਮੈਨੂੰ ਫਰਕ ਆ ਗਿਆ, ਜਿਵੇਂ ਬਾਪੂ ਕਹਿੰਦਾ ਮੈਂ 1.5 ਮਹੀਨੇ 'ਚ ਠੀਕ ਹੋ ਗਿਆ।
1.5 ਮਹੀਨੇ ਉਹ ਇੱਕ ਲੇਡੀ ਕਹਿੰਦੀ ਉਹ ਪਹਿਲੇ
15 ਦਿਨ 'ਚ ਹੀ ਫਰਕ ਹੋ ਗਿਆ। ਇਦਾਂ ਹੀ ਇਹ ਜਿਹੜੇ ਇਹ ਲੱਤਾਂ ਵਾਲੇ ਕੇਸ ਆ, ਬ੍ਰੇਨ ਸਟ੍ਰੋਕ ਵਾਲੇ ਕੇਸ ਆ, ਇਹਨਾਂ ਨੂੰ 2.5-3 ਮਹੀਨੇ ਬਾਅਦ ਫਰਕ ਆਉਂਦਾ।
2.5-3 ਮਹੀਨੇ ਲੱਗ ਜਾਂਦੇ ਨੇ।
ਹਾਂ, 2.5-3 ਮਹੀਨੇ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਨੂੰ ਕੁਝ ਫਰਕ ਪਿਆ ਜਾਂ ਨਹੀਂ ਪਿਆ। 3 ਮਹੀਨੇ ਬਾਅਦ ਰਿਜ਼ਲਟ ਵਧੀਆ ਆਉਂਦਾ।
ਬਿਲਕੁਲ, ਮੈਂ ਦੇਖ ਵੀ ਪਾ ਰਿਹਾ ਭਾਈ ਬਹੁਤ।
ਇੱਕ ਮੰਜੇ ਤੇ ਕਿਹੜਾ ਕਹਿ ਰਹੇ ਸੀ ਤੁਸੀਂ? ਪਹਿਲੀ ਵਾਰੀ ਆਏ?
ਅੰਦਰ ਚਲੇ ਗਏ ਜੀ, ਉਹ ਲੈ ਗਏ। ਆਪਾਂ ਅੰਦਰ ਚੱਲਦੇ ਹਾਂ।
ਬਾਕੀ ਤੁਸੀਂ ਹੁਣ ਇੱਧਰ।
ਹਾਂ, ਮੈਂ ਦੋ ਚਾਰ ਗੱਲਾਂ ਬਾਤਾਂ ਵੀ ਕਰ ਲੈਂਦਾ ਹੋਰ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਸਰ?
ਮੈਂ ਜਹੂਰਾ ਪਿੰਡ।